ਇੱਕ ਡਿਫਰੈਂਟ ਬਲਾਕ ਦਾ ਮਾਮਲਾ ਸਾਹਮਣੇ ਆਇਆ ਉਹ ਕੀ ਮਾਮਲਾ ਹੈ ਕਿ ਕੁਝ ਉਸ ਦੇ ਵਿੱਚ ਪੁਲਿਸ ਨੇ ਕੀਤਾ ਥਾਣਾ ਕਤਵਾਲੀ ਪੁਲਿਸ ਦੇ ਪਾਸ ਅੱਜ ਇੱਕ ਪੀੜਤ ਲੜਕੀ ਜੋ ਕਿ ਨਵਾਲਗੜ੍ਹ ਨੇ ਇੱਕ ਬਿਆਨ ਦਰਜ ਕਰਾਇਆ ਹੈ ਕਿ ਗੁਰਪ੍ਰੀਤ ਸਿੰਘ ਮੰਟੀ ਜੋ ਕਿ ਹਾਜੀਦਾਨ ਏਰੀਆ ਦਾ ਰਹਿਣ ਵਾਲਾ ਹੈ ਉਸ ਦੇ ਨਾਲ ਜਿਹੜਾ ਸਰੀਰਕ ਸ਼ੋਸ਼ਣ ਕਰਦਾ ਸੀ ਜਿਸ ਦੇ ਤਹਿਤ ਥਾਣਾ ਕਤਵਾਲੀ ਵਿਖੇ ਗੁਰਪ੍ਰੀਤ ਸਿੰਘ ਮੰਟੀ ਦੇ ਖਿਲਾਫ 376 ਤੇ ਪੌਕਸੋ ਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਜਿਸ ਦੇ ਤਹਿਤ ਉਹ ਗੁਰਪ੍ਰੀਤ ਸਿੰਘ ਬੰਟੀ ਨੂੰ ਉਸ ਮਗਾਮੇ ਵਿੱਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਜਿਹੜੀ ਪੀੜਤ ਲੜਕੀ ਹੈ ਉਹਦਾ ਡਾਕਟਰੀ ਮਾਇਨਾ ਸਿਵਲ ਹਸਪਤਾਲ ਬੰਡਾ ਤੋਂ ਕਰਵਾਇਆ ਜਾ ਰਿਹਾ ਹੈ ਲੇਡੀ ਇੰਸਪੈਕਟਰ ਸੁਖਵੀਰ ਕੌਰ ਇਸ ਸਬੰਧ ਵਿੱਚ ਪੁੱਛਗਿੱਛ ਕਰ ਰਹੀ ਹੈ ਜਿਹੜਾ ਦੋਸ਼ੀ ਨੂੰ ਮਾਨਯੋਗ ਦਾਨ ਚ ਪੇਸ਼ ਕੀਤਾ ਜਾਵੇਗਾ ਪੇਸ਼ ਕਰਨ ਤੋਂ ਪਹਿਲਾਂ ਰਿਮਾਂਡ ਹਾਸਲ ਕਰਕੇ ਇਸ ਤੋਂ ਹੋਰ ਡੰਗਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਕੀ ਕੋਈ ਭੁਲੇਖ ਪ੍ਰੰਤ ਦਾ ਮਾਮਲਾ ਜੇ ਪਹਿਲਾਂ ਕੋਈ ਚੱਲ ਰਿਹਾ ਸੀ ਨਿਊ ਬਿਆਨ ਦੇ ਮੁਤਾਬਕ ਤਾਂ ਇਹ ਪਤਾ ਲੱਗਿਆ ਵੀ ਇਹਨਾਂ ਨੇ ਜਿਹੜਾ 6 ਮਹੀਨਿਆਂ ਦਾ ਮਾਮਲਾ ਚੱਲ ਰਿਹਾ ਹੈ ਬਾਕੀ ਤਫਤੀਸ਼ ਦੇ ਵਿੱਚ ਸਾਰੇ ਤੱਤ ਸਾਹਮਣੇ ਆ ਜਾਣਗੇ ਇਹ ਕੰਮ ਕੀ ਕਰਦਾ ਉਹ ਕਿਸੇ ਨੂੰ ਬੰਨਤੇ ਜਿਹੜਾ ਹੈਗਾ ਪ੍ਰਾਪਰਟੀ ਦਾ ਤੇ ਪੈਸੇ ਵਿਆਜ ਦੇਣ ਦਾ ਕੰਮ ਕਰਦਾ ਹੈ